ਮਾਨ ਸਾਹਿਬ ਦੀ ਜਿਹੜੀ ਵੀਡੀਓ ਵਾਇਰਲ ਹੋਈ ਨਾ, ਉਹਦੀ ਗੱਲ ਕਰਦੇ ਹਾਂ ਆਪਾਂ। ਵੇਖੋ, ਆਪਾਂ ਇੱਕ ਹਿਸਾਬ ਲਾਓ ਲਾਓ ਤੁਸੀਂ ਵੀ ਸਾਡਾ ਨਾ ਪੰਜਾਬ ਤੋਰ ਵੇਖੋ ਕਿਹੜੇ ਪਾਸੇ ਨੂੰ ਪਿਆ ਯਾਰ। ਮੈਨੂੰ ਹੈਰਾਨਗੀ ਵਾਲੀ ਗੱਲ ਏ ਜੇ ਭਗਵੰਤ ਮਾਨ ਦੀ ਵੀਡੀਓ ਵੀ ਵੀਡੀਓ ਸੱਚੀ ਆ, ਅਸੀਂ ਮੈਂ ਵੀ ਆਣਾ ਸੱਚੀ ਵੀਡੀਓ, ਝੂਠੀ ਨਹੀਂ, ਫੇਕ ਨਹੀਂ ਵੀਡੀਓ ਹੈਗੀ, ਬਿਲਕੁਲ ਸੱਚੀ ਹੈ ਵੀਡੀਓ, ਫੇਕ ਨਹੀਂ ਹੈਗੀ, ਬਿਲਕੁਲ ਸਹੀ। ਪਰ ਮੈਂ ਅੱਗੇ ਵੀ ਇਹਨਾਂ ਚੀਜ਼ ਤੇ ਬੋਲਿਆ ਵੀ ਯਾਰ ਵੀਡੀਓ ਸਹੀ, ਉਹ ਨੌਜਵਾਨ ਮੁੰਡਾ ਸੀ, ਜੋ ਮਰਜ਼ੀ ਆਪਦੇ ਜਵਾਨੀ 'ਚ ਕਰ ਸਕਦਾ। ਤੁਹਾਡੀ ਢੂਈ ਪੀੜ ਕਰਦੀ ਬੰਦਾ ਪੁੱਛ, ਤੁਹਾਨੂੰ ਕੀ ਤਕਲੀਫ ਹੈ ਵੀ ਲੋਕਾਂ ਨੂੰ? ਆਹ ਹੁਣ ਡਿਬੇਟ ਚੱਲਦੀ ਪਈ, ਲੱਖ ਦੀ ਲਾਹਨਤ ਯਾਰ, ਡਿਬੇਟ ਕਰਦੇ ਪਏ ਨੇ। ਉਹ ਵੀਡੀਓ ਦੀ ਜੀ ਜਾਂਚ ਹੋਣੀ ਚਾਹੀਦੀ, ਉਹ ਵੀਡੀਓ ਦਾ ਜੀ ਫਲਾਣਾ। ਮੈਂ ਕਹਿਣਾ ਵੀ ਵੀਡੀਓ ਸੱਚੀ ਹੈ, ਮੈਂ ਇਹਨੂੰ ਭਗਵੰਤ ਮਾਨ ਨੂੰ ਕਹਿਣਾ ਵੀ ਤੇਰੀ ਗਲਤੀ ਮਾਨ ਸਾਹਿਬ, ਤੂੰ ਸਿੱਧਾ ਕਹਿ ਮੇਰੀ ਵੀਡੀਓ ਹੈ, ਵੀ ਮੇਰੀ ਵੀਡੀਓ ਹੈ, ਵੀ ਠੀਕ ਹੈ ਗੱਲ, ਮੈਂ ਜਦੋਂ ਜਵਾਨੀ ਦੇ ਵਿੱਚ ਸੀ ਉਦੋਂ ਮੇਰੀ ਉਦੋਂ ਦੀ ਵੀਡੀਓ ਹੈ। ਝੁਕਣ ਝੁਕਾਉਣ ਵਾਲੀ ਤੇ ਕਿਹੜੀ ਗੱਲ ਹੈ ਯਾਰ, ਕਮਾਲ ਹੋ ਗਈ। ਵੀ ਠੀਕ ਹੈ ਗੱਲ ਵੀ ਮੇਰੀ ਆਪਦੀ ਆਪਦੀ ਜਨਾਨੀ ਨੇ ਤਲਾਕ ਇਹਦਾ ਇਸੇ ਕਰਕੇ ਉਹ ਜਨਾਨੀ ਤੋਂ ਹੋਇਆ ਸੀ, ਘਰ ਵਾਲੀ ਤੋਂ, ਵੀ ਇਹ ਨਹੀਂ ਘਰ ਵਾਲੀ ਜਨਾਨੀ ਤੇ ਸਵਾਦ ਆਉਂਦਾ ਤੇ ਬਾਹਰਲੀ ਤੇ ਆਉਂਦਾ ਸੀ, ਤੇ ਫਿਰ ਉਹ ਵੀਡੀਓ ਆ ਗਈ। ਨਾਲੇ ਉਦੋਂ ਯਾਰ ਹੈਗਾ ਤਾਂ ਭੇਗਾ ਭੰਡ ਹੈਗਾ ਸੀ ਇਹ, ਇਹਨਾਂ ਨੂੰ ਉਦੋਂ ਜਨਾਨੀਆਂ ਜਨੂਨੀਆਂ ਨੇ ਕੀ ਸੀ। ਨਾਲੇ ਇਹ ਕਲਾਕਾਰਾਂ ਦਾ ਨਾਰਮਲ ਹੀ ਕੰਮ, ਚਲੋ ਸਾਰੇ ਤਾਂ ਕਲਾਕਾਰ ਇੱਕੋ ਜਿਹੇ ਨਹੀਂ ਹੈਗੇ, ਪਰ ਇਹ ਨਾਰਮਲਾਂ ਦਾ ਕੰਮ, ਇਹ ਕਲਾਕਾਰਾਂ ਦਾ, ਐਕਟਰਾਂ ਦਾ, ਇਹ ਬਗਾਨੀ ਜਨਾਨੀਆਂ ਦਾ ਹੱਥ ਹੁੱਥ ਪਾਉਣੇ, ਹੋਟਲਾਂ ਹੋਟਲਾਂ ਦੇ ਵਿੱਚ ਜਾਣਾ ਜੂਣਾ, ਇਹ ਇਹਨਾਂ ਦਾ ਨਾਰਮਲ ਨਾਰਮਲ ਕੰਮ ਹੈ ਇਹਨਾਂ ਦਾ। ਇਹ ਜੋ ਕੋਈ ਮਰਜ਼ੀ ਕਹੀ ਅਗਲਾ ਹੋਇਆ ਉਹ ਹੋਇਆ, ਭਾਵੇਂ ਤੱਤੇ ਤਵੇ ਤੇ ਬੁੰਡ ਰੱਖੀ ਜਾਣ, ਇਹ ਸੌਰੀ ਇਹ ਇਹ ਨਹੀਂ ਹਟ ਸਕਦੇ, ਇਹ ਨਹੀਂ ਹਟ ਸਕਦੇ, ਭਾਵੇਂ ਜਿੱਡਾ ਮਰਜ਼ੀ ਕੋਈ ਕਹੀ ਜਾਏ, ਮੈਂ ਲਿਖ ਕੇ ਦੇਣਾ ਹੈ ਐਵੇਂ। ਅੱਛਾ ਉਹ ਤੁਸੀਂ ਦੱਸੋ, ਇਹ ਭਗਵਾਨ ਇਹਦੀ ਵੀਡੀਓ ਵਾਇਰਲ ਹੋ ਗਈ ਤੇ ਇਹਨੇ ਆਖਿਆ ਜੀ ਇਹ ਫੇਸਬੁੱਕ ਤੋਂ ਜੀ ਵੀਡੀਓ ਚੱਕ ਦਿਓ ਜੀ, ਫੇਸਬੁੱਕਾਂ ਦੇ ਜੀ ਬੰਦ ਕਰ ਦਿਓ ਜੀ, ਉਹ ਕਰ ਦਿਓ। ਤੇ ਜਿੱਦਣ ਅੰਮ੍ਰਿਤਪਾਲ ਦੀ ਉਹਦੀ ਚੈਟ ਹੀ ਆਈ ਸੀ ਅੰਮ੍ਰਿਤਪਾਲ ਦੀ, ਉਹ ਵੀ ਸੱਚੀ ਸੀ, ਜਿਹੜੀ ਜਿਹੜੀ ਚੈਟ ਆ ਉਹ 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 ਸੱਚੀ ਹੈ, ਝੂਠੀ ਹੈ, ਉਹ ਕੋਈ ਵੱਡੀ ਗੱਲ ਨਹੀਂ ਕਹੀ ਜਾ ਸਕਦੀ, ਕਿਉਂਕਿ ਉਹ ਵੀ ਨੌਜਵਾਨ ਮੁੰਡਾ ਸੀ। ਤੇ ਉਹਦੀ ਚੈਟ ਤੇ ਤਾਂ ਭਗਵੰਤ ਮਾਨ ਨਹੀਂ ਬੋਲੇ ਵੀ ਇਹਨੂੰ ਬੰਦ ਕਰ ਦਿਓ, ਆਪਦੀ ਰਿਪੀਟ ਲੱਗਣ ਲੱਗ ਪਈ ਬੰਦ ਕਰ ਦਿਓ। ਹੈਂ ਆ ਜਿਹੜੇ ਹੁਣ ਅਕਾਲੀ ਬੋਲੀ ਜਾਂਦੇ ਨੇ ਜੀ, ਉਦੋਂ ਦੂਜੇ ਨੇ ਉਹਨੇ ਮਜੀਠੀਏ ਨੇ ਆਣ ਬਾਂਹ ਰੱਖੀ ਅੰਮ੍ਰਿਤਪਾਲ ਦੀ ਵੀਡੀਓ ਮੋੜ ਮੋੜ ਕੇ ਲਾਉਂਦਾ ਸੀ, ਮੋੜ ਮੋੜ ਕੇ ਲਾਉਂਦਾ ਸੀ। ਤੇ ਜਿਹੜਾ ਤੁਹਾਡੀ ਪਾਰਟੀ ਦਾ ਸੁੱਚਾ ਸਿੰਘ ਲੰਗਾਹ ਸੀ, ਉਹ ਕੀ ਸੀ? ਉਹਦੇ ਸਾਹਮਣੇ ਗੁੱਲਾ ਫਿੱਟ ਕਰਦਾ ਤੇ ਮੂੰਹ 'ਚ ਪਾਉਂਦਾ ਹੀ ਵੇਖ ਲਿਆ ਸੀ ਲੋਕਾਂ ਨੇ। ਹੈਂ ਤੇ ਉਦੋਂ ਉਦੋਂ ਹੀ ਉਹ ਮੁੱਕਰਦਾ ਸੀ, ਨਹੀਂ ਜੀ ਨਹੀਂ ਮੇਰਾ ਸਰੀਰ ਨੂੰ ਢਿੱਡ ਵੀ ਹੁੰਦਾ, ਲੱਤਾਂ ਵੀ ਹੁੰਦੀਆਂ, ਫੁੱਲੋ ਵੀ ਹੁੰਦੀ, ਸਾਰਾ ਕੁਝ ਹੁੰਦਾ। ਉਹ ਕਿੰਨਾ ਸੀ ਯਾਰ? ਤੁਸੀਂ ਲੀਡਰ ਹੋ ਗਏ, ਕਿਹੜੀਆਂ ਤੁਸੀਂ ਗੱਲਾਂ ਨੂੰ ਪੈ ਜਾਂਦੇ ਜੇ ਤੁਸੀਂ? ਇਹ ਇਹ ਤਾਂ ਯਾਰ ਗੱਲ ਹੀ ਉਹ ਨਾਰਮਲ ਰਹਿ ਗਈ, ਇਹ ਕੋਈ ਐਡੀ ਖਾਸ ਗੱਲ ਨਹੀਂ। ਹੁਣ ਤੁਸੀਂ ਚੱਲ ਇਸੇ ਗੱਲ ਤੇ ਆ ਜਾਓ, ਉਹ ਤੁਹਾਡਾ ਜਿਹੜਾ ਫੁੱਫੜ ਭਗਵਾ ਜਿਹੜਾ ਹੈਗਾ ਕੈਪਟਨ, ਤੇ ਉਹਦਾ ਰੂਸਾ ਨੂੰ ਸ਼ਰੇਆਮ ਹੀ ਲਈ ਫਿਰਦਾ ਸੀ। ਉਹ ਰੂਸਾ ਕੀ ਗੱਲ ਉਹਨੂੰ ਰਖੜੀ ਬੰਨ੍ਹਦੀ ਸੀ ਕੈਪਟਨ ਨੂੰ? ਰੂਸਾ ਕੈਪਟਨ ਨੂੰ ਰਖੜੀ ਤਾਂ ਨਹੀਂ ਬੰਨ੍ਹਦੀ ਸੀ, ਉਹਦੀ ਭੈਣ ਲੱਗਦੀ ਸੀ ਰੂਸਾ ਦੀ, ਉਹਦੀ ਕੈਪਟਨ ਦੀ, ਵੀ ਜਿੱਥੇ ਮਰਜ਼ੀ ਉਹ ਲੈ ਕੇ ਹੋਟਲਾਂ 'ਚ ਤੁਰਿਆ ਫਿਰਦਾ ਸੀ। ਅਸਕਰ ਤੋਂ ਖੇ ਮਿੱਟੀ ਖਾਂਦੀ ਸੀ ਆਪ 'ਚ।
ਫਿਰ ਉਹਦੇ ਉਹਦੇ ਤੇ ਲੋਕ ਕਿੰਨਾ ਕੁ ਬੋਲੇ ਨੇ? ਜਿਹੜੇ ਕੰਮ ਕਰਨ ਵਾਲੇ ਉਹ ਨਹੀਂ ਕਰਦੇ। ਪੰਜਾਬ 'ਚ ਬੜੇ ਮੁੱਦੇ ਨੇ। ਆ ਜੱਟਾਂ ਦਾ ਵੀਹ ਵੀਹ ਮਣ ਝੋਨਾ ਘੱਟ ਨਿਕਲਿਆ ਐਤਕੀ, ਵੀਹ ਵੀਹ ਮਣ। ਗਰੀਬਾਂ ਦੇ ਘਰ ਢਹਿ ਗਏ ਨੇ ਪਾਣੀ 'ਚ। ਕਈਆਂ ਨੂੰ ਵਿਚਾਰਿਆਂ ਨੂੰ ਗਾਂ ਟੈਨਸ਼ਨ ਪਈ ਵੀ ਗਰੀਬਾਂ ਨੂੰ ਵੀ ਅਸੀਂ ਸਿਆਲ ਕਿਵੇਂ ਕੱਢਣਾ, ਅਸੀਂ ਨਿੱਕੇ ਨਿੱਕੇ ਜਵਾਕ ਰੱਖਣੇ ਕਿੱਥੇ ਨੇ। ਕਈਆਂ ਦੇ ਮਾਲ ਡੰਗਰ ਸਾਰਾ ਸਾਰਾ ਉਹ ਨਹੀਂ ਇਹਨਾਂ ਕਿਸੇ ਲੀਡਰ ਨੂੰ ਫਿਕਰ ਹੈਗਾ। ਭਗਵੰਤ ਮਾਨ ਦੀ ਵੀਡੀਓ ਆ ਗਈ ਤੇ ਕੀ ਲੱਤ ਟੁੱਟ ਗਈ, ਕੀ ਹੋ ਗਿਆ ਵੀ ਭਗਵੰਤ ਮਾਨ ਦੀ ਵੀਡੀਓ ਆਫਤ ਆ ਗਈ। ਤੁਸੀਂ ਵੇਖੋ ਜਾ ਕੇ ਉੱਥੇ ਬਾਰਡਰ ਤੇ, ਉਹ ਦਰਿਆ ਦੇ ਕੰਢੇ ਤੇ ਵੇਖੋ ਵੀ ਬਣਿਆ ਕੀ ਖੜਾ। ਵਿਚਾਰੇ ਲੋਕਾਂ ਦੇ ਘਰ ਨਹੀਂ ਲੱਭਦੇ, ਵੀ ਥਾਂ ਨਹੀਂ, ਲੱਕੜ ਨਹੀਂ, ਬਾਲਣ ਨਹੀਂ, ਵਿਚਾਰਿਆਂ ਦਾ ਭਾਂਡਾ ਨਹੀਂ, ਟੀਂਡਾ ਨਹੀਂ, ਕੱਖ ਨਹੀਂ ਰਿਹਾ ਕਈਆਂ ਦਾ। ਉਹ ਨਹੀਂ ਇਹਨਾਂ ਲੀਡਰਾਂ ਨੂੰ ਫਿਕਰ ਹੈਗਾ ਕਿਸੇ ਨੂੰ ਵੀ ਵੀ ਅਸੀਂ ਵੀ ਉਹ ਉਹ ਲੋਕਾਂ ਦੇ ਘਰਾਂ ਦੀ ਗੱਲ ਕਰੀਏ, ਡੋਬੇ ਦੀ ਗੱਲ ਕਰੀਏ। ਐਤਕੀ ਜਿਵੇਂ ਝੋਨਾ ਨਹੀਂ ਰਿਹਾ, ਵੀਹ ਵੀਹ ਮਣ ਝੋਨਾ ਕਿੱਲੇ ਦਾ ਘੱਟ ਨਿਕਲਿਆ, ਸੱਤਰ ਅੱਸੀ ਅੱਸੀ ਹਜ਼ਾਰ ਰੁਪਇਆ ਠੇਕਾ ਕਿੱਲੇ ਦਾ। ਕਈ ਜ਼ਿਮੀਂਦਾਰ ਐਤਕੀ ਆਪਦੀ ਜ਼ਮੀਨ ਦੇ ਕੇ ਨਿਕਲਣਗੇ, ਵੇਖ ਲਿਆ ਜੀ। ਐਤਕੀ ਠੇਕੇ ਨਹੀਂ ਪੂਰੇ ਕਰਨੇ ਜ਼ਮੀਨਾਂ ਨੇ ਜਿੰਨਾ ਝੋਨਾ ਘਟ ਗਿਆ। ਮੰਡੀਆਂ ਦੇ ਵਿੱਚ ਰੌਣਕ ਖਤਮ ਹੋ ਗਈ ਏ। ਜਿਹੜੇ ਜਿਹੜਾ ਆੜ੍ਹਤੀਆ ਨੱਬੇ ਬਾਨਵੇਂ ਹਜ਼ਾਰ ਬੋਰੀ ਤੋਲਦਾ ਸੀ ਨਾ, ਉਹ ਅੱਜ ਪੰਜਾਹ ਬਵੰਜਾ ਹਜ਼ਾਰ ਬੋਰੀ ਤੋਲਦਾ, ਚਾਲੀ ਚਾਲੀ ਹਜ਼ਾਰ ਬੋਰੀ ਘਟ ਗਈ ਏ। ਅੱਧ ਉੱਡ ਗਿਆ ਐਤਕੀ ਝੋਨੇ ਦਾ। ਉਹ ਆ ਵੀ ਲੋ ਜਦੋਂ ਇਹਨੂੰ ਖੋਲੋ ਉਹ ਇੰਸਟਾਗ੍ਰਾਮ ਨੂੰ, ਫੇਸਬੁੱਕ ਨੂੰ, ਉਦੋਂ ਹੀ ਲੱਗੇ ਖੜੇ ਹੁੰਦੇ ਜੀ। ਉਹ ਜੀ ਉਹ ਆਂਦਾ ਮੈਂ ਦੂਜੀ, ਉਦੋਂ ਉਹ ਝੂਠ ਜਿਹੜਾ ਬਾਹਰ ਬੈਠਾ ਸਮਰਾ ਜਿਹਾ, ਪਹਿਲੇ ਤਾਂ ਭਗਵੰਤ ਮਾਨ ਦੇ ਨਾਲ ਇਕੱਠੀ ਖੇਹ ਖਾਂਦਾ ਰਿਹਾ, ਇੱਕੇ ਥਾਲੀ 'ਚ ਕੱਢ ਇੱਕ, ਉਹ ਵੀ ਐਡਾ ਸਾਊ ਕੋ ਨਹੀਂ ਹੈਗਾ ਉਹ ਸਮਰਾ ਜਿਹਾ ਵੀ, ਤੇ ਉਹ ਇੱਕੇ ਇੱਕੇ 'ਚ ਖਾਂਦੇ ਰਹੇ ਨੇ ਤੇ ਉਸੇ ਦੇ ਹੀ ਉੱਠ ਕੇ ਦੁਨੀਆ ਬਣਾ ਕੇ ਉਹਦੀਆਂ ਵੀਡੀਓ ਵਾਇਰਲ ਕਰੀ ਜਾਂਦਾ। ਜੇ ਤੇਰੇ ਕੋਲ ਵੀਡੀਓ ਹੈਗੀਆਂ ਨਾ ਵੀ ਮਹਾਰਾਜ ਦੀ ਵੀਡੀਓ ਮੈਂ ਵਾਇਰਲ ਕਰ ਦਾਂਗਾ ਬਾਬੇ ਨਾਨਕ ਦੇ, ਕਰ ਭੌਂਕਣਾ ਕੀ ਭੌਂਕਣਾ ਕਿਉਂ ਪਿਆ? ਜੇ ਤੇਰੇ ਕੋਲ ਹੈਗੀ ਤੇ ਕਰ ਦੇ ਵਾਇਰਲ। ਤੇ ਜੇ ਇਹਨੇ ਬਾਬੇ ਨਾਨਕ ਦੀ ਵੀਡੀਓ ਤੇ ਗੁਰੂ ਗੋਬਿੰਦ ਸਿੰਘ ਦੀ ਜਾਂ ਸੰਤ ਭਿੰਡਰਾਂ ਦੀ ਸ਼ਰਾਬ ਤੇ ਸੁੱਟੀ ਜਾਂ ਉਹਦੇ ਤੇ ਤੂੰ ਵੀ ਪਿਸ਼ਾਬ ਕਰਨ ਲੱਗਾ ਸੀ, ਉਹ ਚੀਜ਼ਾਂ ਨਸ਼ਰ ਕਰਦੇ, ਫਿਰ ਵੀਹਣਾ ਕਿਹਨੂੰ ਹੈ? ਕਿ ਦਾਅਵੇ ਮਾਰਨਾ ਪਿਆ ਵੀ ਮੈਨੂੰ ਪੈਸੇ ਦੇਣ? ਉਹ ਸਮਰਾ ਜਿਹਾ ਵੀ ਪੈਸੇ ਲੈਣ ਨੂੰ ਫਿਰਦਾ, ਹੋਰ ਗੱਲ ਕੋਈ ਨਹੀਂ। ਬਾਕੀ ਯਾਰ ਭਗਵੰਤ ਮਾਨ ਦਾ ਪੱਕਾ ਮੈਨੂੰ ਬੰਦੇ ਨੇ ਫੋਨ ਤੇ ਦੱਸਿਆ ਵੀ ਇਹ ਸਾਰਾ ਕੁਝ ਇਕੱਠੇ ਹੀ ਕਰਦੇ ਰਹੇ ਨੇ। ਇਹ ਜੋ ਜਨਾਨੀਆਂ ਦਾ ਰੰਡੀਬਾਜੀ ਦਾ ਕੰਮ ਹੈ, ਦੋਵੇਂ ਇਕੱਠੇ ਹੀ ਕਰਦੇ ਸੀ। ਇਹ ਕੋਈ ਢਿੱਲ ਵਾਲੀ ਗੱਲ ਨਹੀਂ ਹੈਗੀ। ਜੇ ਬਾਹਰ ਜਾਂਦਾ ਸੀ ਤੇ ਭਗਵੰਤ ਮਾਨ ਉਹਦੇ ਕੋਲ ਹੀ ਰਹਿੰਦਾ ਸੀ, ਉਹ ਸਪਰੇ ਜਿਹੇ ਦੇ ਕੋਲੇ। ਮੇਰੇ ਕੋਲ ਪੱਕਾ ਸਬੂਤ ਹੈ। ਤੇ ਪਰ ਇੰਨਾ ਵੀ ਉਹ ਕੁਛ ਇਹਨੇ ਮੰਗਿਆ ਹੋਣਾ ਤੇ ਤੂੰ ਇਹਨੇ ਦਿੱਤਾ ਨਹੀਂਗਾ। ਬਾਕੀ ਉਹ ਥੋੜ੍ਹੀ ਜਿਹੀ ਗੱਲ ਕੁਛ ਹੋਰ ਏ। ਉਹ ਉਹ ਵਿੱਚ ਕਮੈਂਟ ਵੀ ਕੀਤਾ ਇੱਕ ਬੰਦੇ ਨੇ ਵੀ ਉਹ ਜਿਹੜਾ ਇਹ ਭਗਵੰਤ ਮਾਨ ਕਿਤੇ ਉਹਨਾਂ ਦੀ ਕਿਸੇ ਘਰ ਦੀ ਕੁੜੀ ਨਾਲ ਸੀ, ਉਹਦੀ ਨਾ ਵੀਡੀਓ ਕੱਟ ਕੇ ਤੇ ਨਾਲ ਉਹ ਕੈਨੇਡੀਅਨ ਭਾਬੀ ਦੀ ਲਾਤੀ ਦੱਸਦੇ ਪਏ ਨੇ। ਉਹ ਕਿਤੇ ਇਹ ਭਗਵੰਤ ਮਾਨ ਕਿਤੇ ਉਹਨਾਂ ਦੇ ਕੋਈ ਕੋਈ ਉਹਨਾਂ ਦੇ ਕੋਈ ਰਿਸ਼ਤੇਦਾਰ ਹੈਗੇ ਤੇ ਇਹ ਕਰਕੇ ਵੀ ਇਹ ਤੇ ਇਹਨਾਂ ਇਹਨਾਂ ਨੂੰ ਇਹਨਾਂ ਨੂੰ ਮੌਕਾ ਮਿਲ ਗਿਆ ਜਿਹੜੇ ਵਿਰੋਧੀ ਨੇ। ਪਰ ਬਾਕੀ ਮੈਨੂੰ ਤੇ ਇਹ ਨਹੀਂ ਸਮਝ ਲੱਗਦੀ, ਇੱਕ ਉਹ ਜਥੇਦਾਰ ਦੀ ਤੋਂ ਵਾਰਸ ਪੰਜਾਬ ਦੀ ਜਥੇਬੰਦੀ ਦਾ, ਤੇ ਉਹਦੀ ਇੱਕ ਫੋਟੋ ਲਾਤੀ ਨੇ ਕੁੜੀ ਦੇ ਨਾਲ ਚੁੱਕ ਕੇ। ਫਿੱਟੇ ਮੂੰਹ ਤੁਹਾਡੇ ਏਡੇ ਹੋਇਆਂ ਦਾ ਹੀ, ਐਸੇ ਕੰਮ ਨੂੰ ਤੁਸੀਂ ਰਹਿ ਗਏ ਜੇ। ਹੋਰ ਹਿੰਦੂਆਂ ਦੇ ਵੀ ਖਲੋਤੇ ਨੇ, ਹੋਰ ਵੀ ਸਾਰਿਆਂ ਨੇ ਖਲੋਤੇ ਨੇ, ਉਹ ਕਿੰਨੇ ਕੁ ਆਪਦੇ ਬੰਦੇ ਦੀ ਬਦਨਾਮੀ ਪਏ ਕਰਦੇ। ਤੁਸੀਂ ਪੱਗਾਂ ਬੱਧੀਆਂ, ਦਾੜੀਆਂ ਰੱਖੀਆਂ, ਤੁਹਾਨੂੰ ਕੰਮ ਹੀ ਇਹ ਜੀ। ਪਰ ਇਹ ਕੋਈ ਐਡੀ ਖਾਸ ਗੱਲ ਨਹੀਂ ਕਿ ਤੁਹਾਡੇ ਵਾਸਤੇ ਬੜੀ ਵੱਡੀ ਗੱਲ ਆ। ਇਹ ਕੋਈ ਐਡੀ ਖਾਸ ਨਹੀਂ। ਜੇ ਕਿਸੇ ਨੇ ਪੈਸੇ ਲਏ ਤੇ ਅਗਲੇ ਨੇ ਕੁਛ ਕੀਤਾ। ਜੇ ਪੈਸੇ ਨੇ ਪੈਸੇ ਜੇ ਇਸ ਕਰ ਜੋ ਭਗਵੰਤ ਮਾਨ ਦੇ ਕੋਲ ਅੰਗਰੇਜ਼ ਅੰਗਰੇਜ਼ਨਾਂ ਜਾਂ ਕੋਈ ਆਈਆਂ ਨੇ ਤਾਂ ਉਹਨਾਂ ਪੈਸੇ ਲਏ ਹੋਣਗੇ ਇਹਦੇ ਤੋਂ, ਉਂਝ ਨਹੀਂ ਆਈਆਂ ਇਹਦੇ ਕੋਲੇ ਉਹ। ਠੀਕ ਹੈ ਕਿ ਨਹੀਂ? ਆ ਜਿਹੜੇ ਤੁਸੀਂ ਲੀਡਰ ਜੇ ਤੁਸੀਂ ਬੜੇ ਸਾਊ ਦੇ ਚੰਡੀਗੜ੍ਹ ਜਾ ਕੇ ਤੁਸੀਂ ਕੀ ਕਰਦੇ ਚੰਡੀਗੜ੍ਹ ਜਾ ਕੇ? ਤੁਹਾਡੀਆਂ ਕਰਤੂਤਾਂ ਦਾ ਵੀ ਸਾਰੀਆਂ ਦਾ ਪਤਾ, ਠੀਕ ਹੈ ਕਿ ਨਹੀਂ? ਤੁਹਾਡੀਆਂ ਕਰਤੂਤਾਂ ਦਾ ਪਤਾ ਵੀ ਤੁਸੀਂ ਕੀ ਕਰਦੇ ਜੀ। ਇੱਧਰ ਖਿਆਲ ਕਰੋ, ਜਿਹੜਾ ਲੋਕਾਂ ਦਾ ਨੁਕਸਾਨ ਹੋਇਆ ਪਿਆ, ਡੁੱਬੇ ਪਏ ਨੇ ਲੋਕਾਂ ਦੇ ਘਰ ਢਹਿ ਗਏ, ਬੁਰਾ ਹਾਲ, ਬੈਂਕੇ ਦਿਹਾੜੇ ਹੋਏ ਪਏ ਨੇ, ਉੱਥੇ ਨਿਗਾਹ ਮਾਰੋ। ਤੇ ਉਹ ਭਰੋ ਇਹ ਨਾ ਵੀ ਦੱਬੀ ਉਹ ਕੰਮ ਨੂੰ ਵੀ ਭਗਵੰਤ ਮਾਨ ਦੀ ਤਾਂ ਵੀਡੀਓ ਵਾਇਰਲ ਹੋ ਗਈ ਤੇ ਪਤਾ ਨਹੀਂ ਕੀ ਗਾਂ ਕੋਠੇ ਚੜ੍ਹ ਗਈ, ਭਗਵੰਤ ਮਾਨ ਦੀ ਵੀਡੀਓ ਵਾਇਰਲ ਹੋ ਗਈ ਤੇ ਕਿੱਡੀ ਕੁ ਹਨੇਰੀ ਆ ਗਈ। ਕੋਈ ਐਡੀ ਖਾਸ ਕੋਈ ਐਡੀ ਖਾਸ ਗੱਲ ਨਹੀਂ ਹੈਗੀ। ਇਹ ਹੁੰਦੀਆਂ ਹੁੰਦੀਆਂ ਨੇ, ਹੁੰਦੀਆਂ ਹੁੰਦੀਆਂ ਨੇ ਜਵਾਨਾਂ ਦੀਆਂ। ਇਹ ਵੀਡੀਓ ਵੜ ਕੇ ਜਿਹੜੀਆਂ ਨਾ, ਇਹ ਕੋਈ ਐਡੀ ਵੱਡੀ ਵੱਡੀਆਂ ਗੱਲਾਂ ਨਹੀਂ ਹੈਗੀਆਂ ਜਿਹੜੀਆਂ ਤੁਸੀਂ ਲੋਕ ਕਰੀ ਜਾਂਦੇ। ਤੇ ਮਿਹਰ ਦੇ ਵਸੋ, ਪੰਜਾਬ ਦੇ ਵਿੱਚ ਤਾਂ ਅੱਗੇ ਕੋਈ ਕਸਰ ਨਹੀਂ ਹੈਗੀ ਬਈ ਕੰਮ ਦੀ। ਇਸ ਦੀ ਕੰਮ ਇਹਨਾਂ ਲੀਡਰਾਂ ਨੇ ਕੀਤੇ ਕੋਈ ਨਹੀਂ। ਮੈਂ ਨਾ ਚੱਜ ਦੀ ਕੋਈ ਵੀ ਨਹੀਂ। ਸੁਖਪਾਲ ਖਾਰਾ ਜਿਹਾ, ਉਹਨੂੰ ਪਹਿਲਾਂ ਦਾ ਇੱਕ ਮੁੱਦਾ ਮਿਲ ਗਿਆ ਉਹ ਕਟਾਰੂ ਚੱਕ ਵਾਲਾ, ਉਹ ਇਹਨੇ ਬੜੀ ਰੀਲ ਪਾਈ ਰੱਖੀ ਕਟਾਰੂ ਚੱਕ ਵਾਲੀ। ਜੋ ਮੁੰਡੇ ਨੇ ਉਹਨੂੰ ਦਿੱਤੀ ਤੇ ਉਹਨੇ ਕਟਾਰੂ ਚੱਕ ਨੂੰ ਦੀ ਲਈ ਕੀਤਾ ਉਹਨਾਂ ਨਾਲ ਕੁਛ, ਉਹਨੂੰ ਕੋਈ ਵੇਰ ਕੇ ਥੋੜਾ ਉਹਨਾਂ ਨਾਲ ਕੀਤਾ। ਇਹਨੇ ਆਣ ਉਹ ਡਾਂਡਾ ਬੱਧਾ, ਹੁਣ ਆ ਗਈ ਤੇ ਹੁਣ ਇਹਦੀ ਜਾਂਚ ਹੋਣੀ ਚਾਹੀਦੀ। ਲਓ ਜੀ, ਜਾਂਚ ਕਰਾ ਲਓ ਪਹਿਲੇ ਕਿ ਜਾਂਚ ਕਾਹਦੀ ਜਾਂਚ ਕਰਾਉਣੀ ਹੈ, ਕਿਸ ਚੀਜ਼ ਦੀ ਜਾਂਚ ਕਰਾਉਣੀ ਹੈ? ਉਹ ਜਿਨ੍ਹਾਂ ਦੀ ਕੁੜੀ ਉਹਨਾਂ ਨੂੰ ਤਾਂ ਤਕਲੀਫ ਨਹੀਂ, ਤੇ ਤੁਹਾਡਾ ਦਾ ਮੁੰਡਾ ਯਾਰ ਪੰਜਾਬ ਦਾ ਭਗਵੰਤ ਮਾਨ, ਜੇ ਉਧਰ ਦੇ ਮੁਲਕ ਵਾਲਿਆਂ ਦੀ ਉਹ ਕੁੜੀ ਹੈ ਤੇ ਤੁਹਾਡੇ ਤੇ ਪੰਜਾਬ ਦਾ ਮੁੰਡਾ, ਤੇ ਕਾਹਦੀ ਕਿਸ ਚੀਜ਼ ਦੀ ਜਾਂਚ ਕਰਾਉਣੀ ਹੈ? ਕਮਾਲ ਹੋ ਗਈ ਯਾਰ ਤੁਹਾਡੇ ਵਾਲੀ ਬਹੁਤ। ਪਰ ਹਟਦਾ ਭਗਵੰਤ ਮਾਨ ਵੀ ਨਹੀਂ ਜੋ ਸੁੱਚੇ ਲੰਗਾਹ ਦੀ ਹੁਣ ਇੱਕ ਥਾਂ ਤੇ ਬਿਆਨ ਦਿੰਦਾ ਪਿਆ ਹੈ, ਲੋਕਾਂ ਦੀ ਵੀਡੀਓ ਆ ਗਈ ਤੇ ਤੁਹਾਡਾ ਸੁੱਚਾ ਲੰਗਾਹ, ਤੁਹਾਨੂੰ ਪਤਾ ਨਹੀਂ ਲੱਗਦਾ ਭਗਵੰਤ ਮਾਨ ਦੀ ਵੀ ਜਾਇਜ਼ ਬਿਲਕੁਲ ਅਸੀਂ ਇਹਨੇ ਵੀਡੀਓ ਸੱਚੀ ਝੂਠੀ ਨਹੀਂ ਗੀ, ਪਰ ਇਹ ਹੈਗੀ ਜਵਾਨੀ ਵੇਲੇ ਦੀ, ਜਵਾਨੀ ਦੇ ਵਿੱਚ ਸਭ ਠੋਕਾ ਠਕਾਈ ਕਰ ਲੈਂਦੇ ਨੇ, ਕੋਈ ਨਹੀਂ ਲਿਹਾਜ਼ ਕਰਦਾ। ਸ਼ੇਅਰ ਕਰ ਦਿਆ ਕਰੋ।